ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿੱਦਾਂ ਕਿ ਤੁਹਾਨੂੰ ਪਹਿਲਾਂ ਸਾਡੇ ਨਗਰ ਅੱਟੀ ਦੇ ਸਰਪੰਚ ਸਾਹਿਬ ਨੇ ਤੁਹਾਨੂੰ ਜਾਣੂ ਕਰਾਇਆ ਵੀ ਜਿਹੜਾ ਇਹ ਰਸਤਾ ਆ, ਇਹ ਖੇਤੀ ਵਾਲੇ ਖੂਹਾਂ ਨੂੰ, ਲੋਕਾਂ ਦੇ ਜ਼ਮੀਨ ਨੂੰ ਲੱਗਦਾ ਰਸਤਾ ਆ, ਛੋਟਾ ਰਸਤਾ ਆ। ਇਹ ਐਗਰੀਕਲਚਰ ਸਮਝ ਲਓ ਲੈਂਡ ਨੂੰ ਲੱਗਦਾ, ਐਗਰੀਕਲਚਰ ਲਈ ਵਰਤਿਆ ਜਾਂਦਾ, ਪਰ ਮੂਹਰੇ ਕਮਰਸ਼ੀਅਲ ਨਹੀਂ ਹੈਗਾ। ਪਰ ਇੱਥੇ ਕਮਰਸ਼ੀਅਲ ਇੱਕ ਜਿਹੜਾ ਫੈਕਟਰੀ ਲੱਗ ਰਹੀ ਆ, ਜਿਹੜੀ ਕਿ ਬਿਨਾਂ ਪਰਮਿਸ਼ਨ ਤੋਂ ਲੱਗ ਰਹੀ ਆ। ਉਹਨਾਂ ਦੇ ਮਾਲਕਾਂ ਨਾਲ ਸਾਡੀ ਤਕਰੀਬਨ 2 ਮਹੀਨੇ ਪਹਿਲਾਂ ਇੱਥੇ ਪਿੰਡ ਪੰਚਾਇਤ 'ਚ ਮੁਲਾਕਾਤ ਵੀ ਹੋਈ ਸੀ। ਉਹਨੇ ਭਰੀ ਪੰਚਾਇਤ 'ਚ ਐਗਰੀ ਕੀਤਾ ਸੀ ਵੀ ਅਸੀਂ ਇਹ ਪਲਾਂਟ ਜਿਹੜਾ ਇੱਥੋਂ ਸ਼ਿਫਟ ਕਰ ਲਵਾਂਗੇ, ਵੀ ਇੱਥੇ ਜੇ ਦਿੱਕਤ ਆ, ਲੋਕਾਂ ਨੂੰ ਜਾਨੀ ਮਾਲੀ ਨੁਕਸਾਨ ਹੁੰਦਾ, ਵੀ ਅਸੀਂ ਇਹਨੂੰ ਸ਼ਿਫਟ ਕਰ ਲਵਾਂਗੇ। ਪਰ ਦੁਬਾਰਾ ਫਿਰ ਉਹਨੇ ਚੋਰੀ ਛੱਪੀ ਰਾਤ ਨੂੰ ਵੱਡੇ ਵਹੀਕਲ ਲੰਘਾ ਕੇ ਇੱਥੋਂ ਧੱਕੇ ਨਾਲ ਚਲਾਉਣ ਦੀ ਕੋਸ਼ਿਸ਼ ਕੀਤੀ ਆ। ਸਾਡੇ ਨਾਲ ਹੁਣ ਵੀ ਉਹਨਾਂ ਦੀ ਗੱਲਬਾਤ ਹੋਈ ਆ। ਅਸੀਂ ਉਹਨਾਂ ਨੂੰ ਕਿਹਾ ਵੀ ਲੰਘਣ ਵਾਸਤੇ ਕੋਈ ਸਾਡੀ ਰੋਕ ਨਹੀਂ ਤੁਹਾਨੂੰ, ਤੁਸੀਂ ਲੰਘੋ, ਗੱਡੀਆਂ ਲੈ ਕੇ ਲੰਘੋ ਆਪਣੀਆਂ, ਪਰ ਜਿਹੜਾ ਕਮਰਸ਼ੀਅਲ ਵਹੀਕਲ ਆ, ਜਿੱਦਾਂ ਕਿ ਇੱਥੇ ਕੱਲ੍ਹ ਟਰੱਕ ਦੀ ਵੀਡੀਓ ਵੀ ਬਣੀ ਆ, 40-40, 41-41 ਟਨ ਗੱਡੀਆਂ ਜਿਹੜੀਆਂ 14-14 ਚੱਕੀਆਂ ਗੱਡੀਆਂ, ਇਹ ਛੋਟਾ ਰੋਡ ਆ ਇੱਟਾਂ ਵਾਲਾ, ਇਹ ਇੱਥੇ ਲੰਘਣ ਨੂੰ ਜਿਹੜੀਆਂ ਉਹ ਲੰਘਾ ਰਹੇ ਸੀ, ਪਰ ਉਹਨੂੰ ਰੋਕਿਆ ਵੀ ਗਿਆ ਸੀ। ਸਾਡੀ ਪ੍ਰਸ਼ਾਸਨ ਨੂੰ ਵੀ ਇਹ ਮੰਗ ਆ ਵੀ ਦੋਨੇ ਪਹਿਲੂਆਂ ਨੂੰ ਦੇਖਦੇ ਹੋਏ ਜਿਹੜਾ ਇੱਥੇ ਫੈਸਲਾ ਲਿਆ ਜਾਵੇ, ਕਿਉਂਕਿ ਜਿਹੜਾ ਕਿਸੇ ਨੂੰ ਕੱਲ੍ਹ ਨੂੰ ਜਾਨੀ ਨੁਕਸਾਨ ਹੋ ਗਿਆ, ਜੇ ਕੋਈ ਹੈਪਨ ਹੋ ਗਿਆ, ਕਿਸੇ ਦੀ ਮੌਤ ਹੋ ਗਈ, ਉਹ ਦੁਬਾਰਾ ਆਪਾਂ ਉਹ ਭਰਪਾਈ ਨਹੀਂ ਕਰ ਸਕਦੇ। ਸਾਡੀ ਕੋਈ ਇਹਨਾਂ ਨਾਲ ਲਾਗ ਡਾਟ ਨਹੀਂ, ਇਹ ਇੰਡਸਟਰੀ ਵਾਲੇ ਜਿਹੜੇ ਆ, ਸਾਡਾ ਕੋਈ ਇਹਨਾਂ ਨਾਲ ਲੈਣ ਦੇਣ ਨਹੀਂ, ਨਾ ਕੋਈ ਲਾਗ ਡਾਟ ਆ। ਪਰ ਸਾਡੀ ਇੱਕੋ ਬੇਨਤੀ ਆ ਵੀ ਆਪਣਾ ਪਲਾਂਟ ਕਿਤੇ ਵਧੀਆ ਜਗ੍ਹਾ ਤੇ, ਇਹ ਅੱਟੀ ਪਿੰਡ ਦੇ ਲਾਗੇ, ਮਸੂਲਪੁਰ ਲਾਗੇ ਸੱਤ ਫੈਕਟਰੀਆਂ ਹੋਰ ਚੱਲਦੀਆਂ, ਸਾਨੂੰ ਉਹਨਾਂ ਨਾਲ ਕੋਈ ਪ੍ਰੋਬਲਮ ਨਹੀਂ, ਕਿਉਂਕਿ ਉਹਨਾਂ ਦੀ ਲੋਕੇਸ਼ਨ ਜਿਹੜੀ ਆ ਰੋਡ ਦੇ ਉੱਤੇ ਆ ਤੇ ਉਹਨਾਂ ਨੂੰ ਕਿਸੇ ਨਾਲ ਦਿੱਕਤ ਨਹੀਂ, ਕਿਸੇ ਰਾਹਗੀਰ ਨੂੰ, ਕਿਸੇ ਖੂਹ ਵਾਲੇ ਨੂੰ। ਇਹ ਜਿਹੜਾ ਪਲਾਂਟ ਆ, ਇਹ ਛੋਟੇ ਰਸਤੇ ਤੇ ਲੱਗਾ ਆ, ਜਿਹੜਾ ਕਿ ਇੱਟਾਂ ਦਾ ਰਸਤਾ ਆ। ਅਸੀਂ ਇਹਨਾਂ ਨੂੰ ਇਹ ਬੇਨਤੀ ਕੀਤੀ ਆ ਵੀ ਤੁਸੀਂ ਆਪਣਾ ਇਹਦਾ ਕਿਤੇ ਹੋਰ ਜਗ੍ਹਾ ਤੇ ਬਦਲ ਲਓ ਤੇ ਸਾਡਾ ਸਾਥ ਦਿਓ। ਠੀਕ ਹੈ। ਠੀਕ ਹੈ ਜੀ।